ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਜਣੇ ਕਿੱਦਾਂ, ਠੀਕ ਠਾਕ ਹੋ? ਤੇ ਆਪਾਂ ਵੀ ਵਧੀਆ। ਫਰੀਦ ਪੰਜਾਬੀ boutique ਤੋਂ ਆਪਾਂ ਤੇ ਆਪਾਂ ਨਾ ਅੱਜ ਇੱਕ ਸੂਟ ਦੀ ਕਟਿੰਗ ਲੈ ਕੇ ਆਏ ਹੈਗੇ, ਕਾਫੀ ਹੈਲਦੀ ਹੈਗੇ, ਉਹਨਾਂ ਦਾ ਸੂਟ ਕੱਟਣ ਲੱਗੇ ਆ। ਤੇ ਮੈਂ ਕਿਹਾ ਚਲੋ ਭੈਣਾਂ ਨਾਲ ਵੀ ਆਪਾਂ ਵੀਡੀਓ ਸ਼ੇਅਰ ਕਰਦੇ ਆਂ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਸਕਿਪ ਨਾ ਕਰਿਓ। ਤੁਹਾਨੂੰ ਦੱਸਦੇ ਆ ਆਪਾਂ ਅੱਗੇ ਅੱਗੇ ਵੀ ਆਪਾਂ ਕਿੱਦਾਂ ਜਿਹੜਾ ਹੈਗਾ ਇਹ ਸੂਟ ਦੀ ਕਟਿੰਗ ਕਰਨੀ ਹੈ ਤੇ ਕਿੰਨੇ ਇੰਚ ਆਪਾਂ ਨੂੰ, ਮਤਲਬ ਕਿ ਕਿੰਨੇ ਮੀਟਰ ਆਪਾਂ ਨੂੰ ਕੱਪੜਾ ਚਾਹੀਦਾ ਹੈਗਾ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ, ਸਕਿਪ ਨਾ ਕਰਿਓ। ਤੇ ਤੁਸੀਂ ਇਹ ਵਾਲੀ ਦੀ ਆਪਾਂ ਜਿਹੜੀ ਹੈਗੀ, ਇਹਦੀ ਸਭ ਤੋਂ ਮੇਨ ਚੀਜ਼ ਇਹ ਹੈ ਕਿ ਜਿਹੜੀ ਇਹਦੀ ਬਾਟਮ ਆਪਾਂ ਰੈਡੀ ਕਰਨੀ ਹੈ, ਉਹ ਸਿੰਪਲ ਕਰਨੀ ਹੈ, ਬਿਨਾਂ ਮਤਲਬ ਕਿ ਵਲਾਂ ਤੋਂ। ਜਿਹੜੀ ਬਿਨਾਂ ਵਲਾਂ ਤੋਂ ਬਾਟਮ ਬਣਦੀ ਹੁੰਦੀ ਆ, ਉਹ ਵਾਲੀ ਆਪਾਂ ਇਹਦੀ ਬਾਟਮ ਤਿਆਰ ਕਰਨੀ ਹੈ। ਤੇ ਚਲੋ ਮਿਲਦੇ ਆ ਫਿਰ ਅੱਗੇ ਅੱਗੇ ਵੀਡੀਓ ਦੇ ਵਿੱਚ ਤੇ ਦੱਸਦੇ ਆ ਤੁਹਾਨੂੰ ਵੀ ਕਿੰਨੇ ਇੰਚ ਕੱਪੜਾ ਲੱਗੂਗਾ ਤੇ ਕਿੱਦਾਂ ਆਪਾਂ ਬਣਾਉਣਾ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਛੇ ਮੀਟਰ ਕੱਪੜਾ ਲੈ ਲੈਣਾ ਹੈਗਾ। ਛੇ ਮੀਟਰ ਕੱਪੜੇ ਦੇ ਵਿੱਚ ਜਿਹੜਾ ਹੈਗਾ ਇਹ ਆਪਾਂ ਬਣਾਉਣ ਲੱਗੇ ਆ। ਤੇ ਜਿਹੜੀ ਇਹਦੀ ਫਿਟਿੰਗ ਆ, ਉਹ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਇਕਤਾਲੀ, ਇਕਤਾਲੀ ਇੰਚ ਤਿਆਰ ਹੋਊਗਾ, ਸੋਲਾਂ ਇੰਚ ਤੀਰਾ ਆਊਗਾ ਇਹਨਾਂ ਦਾ। ਇਹ ਆਪਾਂ ਜਿਹੜਾ ਨਾਪ ਹੈਗਾ ਉਹ ਰੈਡੀ ਦਾ ਲਿਖਿਆ ਹੋਇਆ ਹੈਗਾ ਤੇ ਨਾਲੇ ਰਾਊਂਡ ਵਾਲਾ ਨਾਪ ਨਹੀਂ ਲਿਆ ਹੋਇਆ, ਇਹ ਇੱਕ ਸਾਈਡ ਦਾ ਨਾਪ ਹੈਗਾ। ਕਈ ਵਾਰੀ ਤੁਸੀਂ ਸਮਝ ਜਾਓਗੇ ਕਿ ਇਹ ਰਾਊਂਡ ਕਰਕੇ ਲਿਆ ਹੋਊਗਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਕਿ ਇਹ ਇੱਕ ਸਾਈਡ ਦਾ ਨਾਪ ਹੈਗਾ। ਜੇਕਰ ਇਹਨੂੰ ਆਪਾਂ ਮਤਲਬ ਕਿ ਡਬਲ ਕਰਦੇ ਹਾਂ ਸਾਢੇ ਉਨੱਤੀ ਨੂੰ, ਜੇ ਰਾਊਂਡ ਕਰਦੇ ਹਾਂ ਤਾਂ ਤੁਹਾਡੇ ਹਿਸਾਬ ਨਾਲ ਮੇਰੇ ਖਿਆਲ 'ਚ ਇਹ ਉਣੰਜਾ ਜਾਂ ਸੱਠ ਇੰਚ ਜਿਹੜਾ ਹੈਗਾ ਆਊਗਾ। ਤੇ ਇਹ ਸਾਢੇ ਉਨੱਤੀ ਇੰਚ ਬ੍ਰੈਸਟ ਹੈ ਤੇ ਜਿਹੜੀ ਕਮਰ ਹੈਗੀ ਆ ਉਹ ਸਾਢੇ ਉਨੱਤੀ ਹੈ, ਜਿਹੜੀ ਹਿੱਪ ਹੈ ਉਹ ਸਾਢੇ ਇਕੱਤੀ ਹੈ ਤੇ ਘੇਰਾ ਸਾਢੇ ਤੀਹ ਹੈ ਤੇ ਪੰਦਰਾਂ ਇੰਚ ਸਾਈਡ ਸੀਨ ਹੈ। ਪੰਦਰਾਂ ਇੰਚ ਇਹਨਾਂ ਦੀ ਸਾਈਡ ਸੀਨ ਆਊਗੀ। ਤੇ ਜਿਹੜੀ ਇਹਨਾਂ ਦੀ ਬਾਜੂ ਹੈਗੀ ਉਹ ਆਪਾਂ ਤਿਆਰ ਕਰਨੀ ਅੱਧੀ ਗਿਆਰਾਂ ਇੰਚ, ਸਾਢੇ ਅੱਠ ਇੰਚ ਮੂਹਰੀ ਹੈ ਤੇ ਬਾਰਾਂ ਇੰਚ ਦਾ ਮੋਢਾ ਹੈਗਾ ਤੇ ਛੇ ਇੰਚ, ਸਾਢੇ ਛੇ ਇੰਚ ਫਰੰਟ ਵਾਲਾ ਨੈਕ ਹੈ ਤੇ ਬੈਕ ਨੈਕ ਪੰਜ ਇੰਚ ਹੈਗਾ। ਤੇ ਜਿਹੜੀਆਂ ਇਹਨਾਂ ਦੀਆਂ ਪਲੇਟਾਂ ਉਹ ਬਾਰਾਂ ਇੰਚ ਤੇ ਆ। ਤੇ ਇਹ ਸਲਵਾਰ ਦਾ ਹੈਗਾ, ਇਹ ਬਿਨਾਂ ਬੈਲਟ ਵਾਲੀ ਜਿਹੜੀ ਸਲਵਾਰ ਹੁੰਦੀ ਆ ਉਹ ਵਾਲੀ ਹੈ, ਸਾਢੇ ਬੱਤੀ ਇੰਚ, ਤੇਰਾਂ ਇੰਚ ਆਸਣ ਹੈ ਤੇ ਸਾਢੇ ਸੱਤ ਇੰਚ ਮੂਹਰੀ ਹੈ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਕਤਾਲੀ ਇੰਚ ਮਤਲਬ ਇਹਨਾਂ ਦੀ ਜਿਹੜੀ ਹੈਗੀ ਸ਼ਰਟ ਆ ਉਹ ਤਿਆਰ ਕਰਨੀ ਆ ਤੇ ਆਪਾਂ ਹੁਣ ਲਾਵਾਂਗੇ ਪੰਤਾਲੀ ਇੰਚ, ਚਾਰ ਇੰਚ ਆਪਾਂ ਐਕਸਟਰਾ, ਚਾਰ ਇੰਚ ਆਪਾਂ ਐਕਸਟਰਾ ਇਹਨਾਂ ਦੇ ਲਵਾਂਗੇ। ਇਕਤਾਲੀ ਇੰਚ ਤੋਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਫੋਰ ਫੋਲਡ ਕਰਕੇ ਕੱਪੜੇ ਨੂੰ ਰੱਖ ਲੈਣਾ ਤੇ ਇਕਤਾਲੀ ਤਿਆਰ ਹੈ ਤੇ ਪੰਤਾਲੀ ਇੰਚ ਲਾਵਾਂਗੇ ਆਪਾਂ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਫੋਰ ਫੋਲਡ ਕਰਕੇ ਲਾਹ ਲੈਣਾ ਹੈਗਾ। ਤੇ ਆਪਣੇ ਸਟੂਡੈਂਟ ਆ ਜਿਹੜੇ ਉਹ ਦੇਖ ਰਹੇ ਆ ਕੋਲੇ ਖੜ੍ਹ ਕੇ, ਇਹਨਾਂ ਨੂੰ ਆਪਾਂ ਦੱਸ ਰਹੇ ਆ ਵੀ ਕਿੱਦਾਂ ਤਿਆਰ ਕਰਨਾ ਹੈਗਾ ਸੂਟ ਤੇ ਕਿਵੇਂ। ਤੇ ਹੁਣ ਆਪਾਂ ਇਸ ਨੂੰ ਇਸ ਤਰੀਕੇ ਨਾਲ ਨਾ ਫੋਲਡ ਕਰ ਲੈਣਾ, ਡਬਲ ਫੋਲਡ ਕੱਪੜੇ ਨੂੰ, ਤੇ ਇਹਦੇ ਵਿੱਚੋਂ ਆਪਾਂ ਜਿਹੜਾ ਘੇਰਾ ਉਹ ਲਾਵਾਂਗੇ। ਤੇ ਮੈਂ ਪਹਿਲੋਂ ਵੀ ਤੁਹਾਨੂੰ ਕਿੰਨੇ ਵਾਰੀ ਦੱਸਿਆ ਕਿ ਆਪਾਂ ਜਿਹੜਾ ਘੇਰਾ ਹੈਗਾ ਉਹ ਆਪਾਂ ਨਾਪ ਕੇ ਨਹੀਂ ਲਾਉਣਾਗਾ, ਆਪਾਂ ਹਿੱਪ ਤੋਂ ਨਾਪ ਲੈਣਾ ਹੁੰਦਾ। ਮਤਲਬ ਹਿੱਪ ਨਾਪਣੀ ਹੁੰਦੀ ਹੈ ਕਿ ਕਿੰਨੇ ਇੰਚ ਹੈ, ਹਿੱਪ ਦੇ ਹਿਸਾਬ ਨਾਲ ਆਪਾਂ ਜਿਹੜਾ ਹੈਗਾ ਉਹਦੀ ਕਟਿੰਗ ਕਰਨੀ ਹੁੰਦੀ ਹੈ। ਹੁਣ ਆਪਾਂ ਹਿੱਪ ਦੇ ਹਿਸਾਬ ਨਾਲ ਇਹਨਾਂ ਦੀ ਕਟਿੰਗ ਕਰਾਂਗੇ ਤੇ ਹਿੱਪ ਇਹਨਾਂ ਦੀ ਹੈਗੀ ਹੈ ਸਾਢੇ ਇਕੱਤੀ ਇੰਚ ਤੇ ਆਪਾਂ ਚਾਰ ਇੰਚ ਵੱਧ ਲਵਾਂਗੇ।
ਹੂੰ।
ਸਾਢੇ ਇਕੱਤੀ ਇੰਚ ਤੋਂ ਆਪਾਂ ਚਾਰ ਇੰਚ ਜਿਹੜਾ ਹੈਗਾ ਐਕਸਟਰਾ ਲੈਣਾ ਹੁੰਦਾ।
ਇੱਧਰ ਕੰਨੀ ਇੱਧਰ ਧਿਆਨ ਕਰਕੇ ਕਰਨੀ ਆਪਾਂ ਹਮੇਸ਼ਾ ਘੇਰਾ ਇੱਧਰੋਂ ਲਾਉਣਾ, ਜਿੱਧਰ ਕੰਨੀ ਚੌੜੀ ਹੋਊਗੀ ਨਾ ਉੱਧਰੋਂ ਘੇਰਾ ਲਾਉਣਾ, ਕਿਉਂਕਿ ਘੇਰੇ ਦੇ ਵਿੱਚ ਲੇਡੀ ਹੋ ਜਾਂਦੀ ਹੈ।
ਲਓ ਜੀ, ਇਸ ਤਰੀਕੇ ਨਾਲ ਤੁਸੀਂ ਪਹਿਲਾਂ ਘੇਰੇ ਦਾ ਨਿਸ਼ਾਨ ਲਾ ਲੈਣਾ ਹੈ।
ਸਾਢੇ ਇਕੱਤੀ ਤਿਆਰ ਆ।
ਸਾਢੇ ਇਕੱਤੀ ਤਿਆਰ ਹੈ ਤੇ ਚਾਰ ਇੰਚ ਵੱਧ, ਤੇ ਇਹ ਤਾਂ ਸਾਰਾ ਹੀ ਗਿਆ ਬੀਬੀ ਦਾ, ਮਗਰ ਤਾਂ ਕੁਛ ਵੀ ਨਹੀਂ ਰਹਿ ਗਿਆ।
ਹਾਂਜੀ, ਸਾਢੇ ਇਕੱਤੀ ਹੋ ਗਈ। ਸਾਢੇ ਪੈਂਤੀ, ਸਾਢੇ ਪੈਂਤੀ ਘੇਰ ਲਾਇਆ।
ਸਾਢੇ ਸਾਢੇ ਪੈਂਤੀ ਇੰਚ ਘੇਰਾ ਲਾਇਆ ਆਪਾਂ, ਕੱਪੜਾ ਜਿਹੜਾ ਘੇਰੇ ਦਾ ਲਾਇਆ ਉਹ ਸਾਢੇ ਪੈਂਤੀ ਇੰਚ ਲਾਉਣਾ ਤੁਸੀਂ, ਸਾਢੇ ਇਕੱਤੀ ਇੰਚ ਤਿਆਰ ਹੋਊਗਾ। ਲਓ ਜੀ, ਆਪਾਂ ਨਾ ਜਿਹੜਾ ਹੈਗਾ ਇਹ ਲਾ ਲਿਆ। ਇਸ ਤਰੀਕੇ ਨਾਲ ਇੱਧਰ ਘੇਰਾ ਆਊਗਾ ਇਹਨਾਂ ਦਾ, ਇੰਨਾ ਵੱਡਾ ਘੇਰਾ ਹੈਗਾ, ਸਾਡੇ ਟੇਬਲ ਤੋਂ ਚਾਰ ਇੰਚ ਨੀਚੇ ਜਾਂਦਾ ਪਿਆ, ਐਡਾ ਵੱਡਾ ਘੇਰਾ ਹੈ।
ਲੈਂਥ ਆਹ ਆ ਘੇਰਾ ਐ, ਇਹ ਤਾਂ ਆਹ ਲੈਂਥ ਵਾਲੀ ਸਾਈਡ ਆ ਗਈ, ਘੇਰਾ ਆਹ ਸਾਈਡ ਆ ਗਈ।
ਆ ਬੀਬੀਆਂ ਹੁਣ ਇੱਕ ਦੂਜੀ ਨਾਲ ਜਿੱਦ ਰਹੀਆਂ ਕਿ ਘੇਰਾ ਇੱਧਰ ਹੈ, ਲੈਂਥ ਇੱਧਰ ਹੈਗੀ। ਤੁਹਾਨੂੰ ਦੱਸ ਦਈਏ ਕਿ ਕਿਆ ਪੰਤਾਲੀ ਇੰਚ ਲੈਂਥ ਲਾਈ ਹੈ ਤੇ ਪੈਂਤੀ ਇੰਚ ਘੇਰਾ ਲਾਇਆ ਇਹਨਾਂ ਦਾ। ਲਓ ਜੀ ਦੇਖੋ, ਇੱਦਾਂ ਲਾਉਣਾ ਆਪਾਂ।
ਸੈਂਟਰ ਚੋਂ ਕੱਟਣਾ ਜ਼ਰੂਰੀ ਹੈ।
ਤੇ ਹੁਣ ਤੁਸੀਂ ਦੇਖੋ, ਨੀਚੋਂ ਆਪਾਂ ਸੈਂਟਰ ਅਲੱਗ-ਅਲੱਗ ਕਰ ਲੈਣਾ ਹੈਗਾ।
ਫੁੱਲ ਵੇਖਣੇ ਤੇ ਇੱਕੋ ਪਾਸੇ ਜਾਂਦੇ ਆ ਕਿ ਦੋਵਾਂ ਪਾਸੇ?
ਹਾਂਜੀ, ਹੁਣ ਆਪਾਂ ਲਵਾਂਗੇ ਤੀਰੇ ਦਾ ਨਾਪ।
ਆਪਾਂ ਮੋਢਾ ਕੱਟਾਂਗੇ ਇਹਨਾਂ ਦਾ।
ਤੀਰਾ ਇਹਨਾਂ ਦਾ ਸੋਲਾਂ ਇੰਚ ਹੈਗਾ। ਸਭ ਤੋਂ ਪਹਿਲਾਂ ਤੀਰੇ ਦਾ ਨਿਸ਼ਾਨ ਲਾਵਾਂਗੇ ਆਪਾਂ। ਤੀਰਾ ਹੈਗਾ ਇਹਨਾਂ ਦਾ ਸੋਲਾਂ ਇੰਚ ਤਿਆਰ ਤੇ ਆਪਾਂ ਲਾਵਾਂਗੇ ਸਾਢੇ ਅੱਠ ਇੰਚ ਤੇ।
ਪੂਰਾ ਸੋਲਾਂ ਤਿਆਰ ਆ, ਸਾਢੇ ਅੱਠ ਨਿਸ਼ਾਨ।
ਸੋਲਾਂ ਤਿਆਰ ਆ, ਸਾਢੇ ਅੱਠ ਤੇ ਨਿਸ਼ਾਨ ਲਾਵਾਂਗੇ।
ਆਹ ਨਿਸ਼ਾਨ ਆਪਾਂ ਦੇਵਾਂਗੇ ਅੱਠ ਤੇ, ਅੱਧਾ ਇੰਚ ਅੰਦਰ ਨੂੰ ਘਟਾ ਕੇ
ਇੱਥੋਂ ਆਪਾਂ ਜਿਹੜਾ ਨਿਸ਼ਾਨ ਲਾਉਣਾ ਇਹ ਸੱਤ ਇੰਚ ਤੇ, ਸੱਤ ਤੇ ਲਾਉਣੀ ਆ।
ਮੋਢੇ ਨਿਸ਼ਾਨ ਆਪਾਂ ਸੱਤ ਤੇ ਲਾ ਰਹੇ ਹਾਂ।
ਆਹ ਵਾਲੀ ਲਾਈਨ ਜਿਹੜੀ ਲਾਉਣੀ ਆ ਤੁਸੀਂ ਸੱਤ ਇੰਚ ਤੱਕ ਲਾਉਣੀ ਹੈ। ਤੇ ਉੱਪਰੋਂ ਆਪਾਂ ਸਾਢੇ ਅੱਠ ਤੇ ਲਾਇਆ ਸੀ ਤੇ ਨੀਚੋਂ ਆਪਾਂ ਅੱਠ ਤੇ ਲਾਇਆ।
ਦੂਜੀ ਲਾਈਨ ਮੋਢਾ ਕਿੰਨਾ ਸਾਢੇ ਉਨੱਤੀ,
ਹਾਂਜੀ, ਸਾਢੇ ਉਨੱਤੀ ਇੰਚ, ਸਾਢੇ ਉਨੱਤੀ ਇੰਚ ਇਹਨਾਂ ਦੀ ਤਿਆਰ ਹੈ।
ਅਠਾਈ, ਉਨੱਤੀ ਬਣ ਗਿਆ, ਪੌਣੇ ਪੰਦਰਾਂ ਹੋ ਗਿਆ ਨਾ। ਇੱਥੇ ਆ
ਪੌਣੇ ਪੰਦਰਾਂ ਤੇ ਆਪਾਂ ਬ੍ਰੈਸਟ ਦਾ ਨਿਸ਼ਾਨ ਲਾਇਆ ਹੈਗਾ
ਮੋਢਾ ਡਾਊਨ ਹੋ ਗਿਆ,
ਤੇ ਇਹਨਾਂ ਦਾ ਮੋਢਾ ਜਿਹੜਾ ਬਾਰਾਂ ਇੰਚ ਤਿਆਰ ਹੁੰਦਾ ਹੈ।
ਸਾਢੇ ਗਿਆਰਾਂ, ਬਾਰਾਂ ਸਹੀ ਹੋਈ ਹੈ।
ਤੇ ਇਸ ਤੋਂ ਬਾਅਦ ਹੁਣ ਆਪਾਂ ਲਾਵਾਂਗੇ ਕਮਰ ਦਾ ਨਿਸ਼ਾਨ। ਵੈਸੇ ਕਮਰ ਵੀ ਇਹਨਾਂ ਦੀ ਸਾਢੇ ਉਨੱਤੀ ਇੰਚ ਹੀ ਹੈਗੀ,
ਸਾਢੇ ਗਿਆਰਾਂ ਦੀ ਸਿੱਧਾ ਹੀ ਹੋਇਆ, ਸੇਮ ਹੀ ਹੋਈ ਕਮਰ ਵੀ।
ਕਮਰ ਸੇਮ ਹੀ ਆ ਸਾਢੇ ਉਨੱਤੀ ਇੰਚ। ਤੇ ਹੁਣ ਆਪਾਂ ਲਾਵਾਂ, ਇਹ ਆਪਾਂ ਸੱਤ ਇੰਚ ਤੇ ਨਿਸ਼ਾਨ ਲਾਉਣਾ ਹੁੰਦਾ ਕਮਰ ਦਾ।
ਇੱਥੋਂ ਦਾ ਸੱਤ ਤੇ ਰੱਖਾਂਗੇ,
ਤੇ ਹੁਣ ਆਪਾਂ ਲਾਵਾਂਗੇ ਸਾਈਡ ਸੀਨ ਦਾ। ਸਾਈਡ ਸੀਨ ਇਹਨਾਂ ਦੀ ਹੈਗੀ ਆ ਪੰਦਰਾਂ ਇੰਚ ਤਿਆਰ ਹੈ ਤੇ ਆਪਾਂ ਸੋਲਾਂ ਇੰਚ ਤੇ ਨਿਸ਼ਾਨ ਲਾਉਣਾ ਹੈਗਾ।
ਪੰਦਰਾਂ ਕੁ, ਸਾਢੇ ਇਕੱਤੀ ਹਿੱਪ ਇਹਨਾਂ ਦੀ,
ਸਾਢੇ ਇਕੱਤੀ ਇੰਚ ਹਿੱਪ ਤੇ ਨਿਸ਼ਾਨ ਲਾਵਾਂਗੇ ਤੇ ਆਪਣਾ ਸਾਢੇ ਇਕੱਤੀ ਬਣਦਾ ਹੈਗਾ ਸਵਾ ਪੰਦਰਾਂ ਇੰਚ ਤੇ। ਤੇ ਹੁਣ ਇਸ ਤਰੀਕੇ ਨਾਲ ਮੋਢੇ ਦਾ ਜਿਹੜਾ ਨਿਸ਼ਾਨ ਆ ਉਹਨੂੰ ਮਿਲਾ ਲੈਣਾ ਤੁਸੀਂ।
ਤੇ ਇਧਰੋਂ ਆਹ ਵਾਲੀਆਂ ਜਿਹੜੀਆਂ ਸੀਨ ਹੁੰਦੀ ਹੈ, ਸਾਈਡ ਸੀਨ, ਇਹਨੂੰ ਆਪਾਂ ਇਸ ਤਰੀਕੇ ਨਾਲ ਹਿੱਪ ਤੱਕ ਨਾਪ ਲਓ ਜੀ। ਹੁਣ ਇੱਥੋਂ ਦੋ ਇੰਚ ਛੱਡ ਕੇ ਆਪਾਂ ਜਿਹੜੀ ਇਹਦੀ ਪਹਿਲੋਂ ਟੱਕ ਲਾ ਲੈਣਾ ਹੈਗਾ। ਟੱਕ ਲਾਉਣ ਤੋਂ ਬਾਅਦ ਜਿਹੜਾ ਦੋ ਇੰਚ ਛੱਡ ਕੇ ਆਪਾਂ ਹੈਗਾ ਇਹ ਨਿਸ਼ਾਨ ਲਾਵਾਂਗੇ। ਤੁਸੀਂ ਇਸ ਤਰੀਕੇ ਨਾਲ ਇਹਦੀ ਜਿਹੜੀ ਕਾਟ ਆ ਉਹ ਪਾ ਲੈਣੀ ਹੈ। ਤੇ ਹੁਣ ਆਪਾਂ ਕਰਾਂਗੇ ਮੋਢੇ ਦੀ ਕਟਿੰਗ। ਮੋਢੇ ਦੀ ਇੱਕ ਵਾਰੀ ਆਪਾਂ ਇਦਾਂ ਹੀ ਨਾਰਮਲ ਕਰ ਲੈਣੀ ਹੈ, ਕਿਉਂਕਿ ਜਦੋਂ ਫਿਟਿੰਗ
ਜਿਹਦਾ ਮੋਢੇ ਦੀ ਫਿਟਿੰਗ ਆ ਵੱਡੀ ਹੋਵੇ ਨਾ, ਮੋਢਾ ਥੋੜਾ ਕੱਟਣਾ।
ਜਦੋਂ ਆਪਾਂ ਫਿਟਿੰਗ ਵਾਲੀ ਸੀਨ ਲਾਵਾਂਗੇ ਨਾ, ਉਦੋਂ ਫਿਰ ਆਪਾਂ ਦੁਬਾਰਾ ਕਰ ਲਾਂਗੇ।
ਤੀਰੇ ਦੀ ਫਿਟਿੰਗ, ਜਿਹਦੀ ਫਿਟਿੰਗ ਆ ਘੱਟ ਹੋਈ, ਉਹਦਾ ਮੋਢਾ ਵੱਡਾ ਕੱਟਿਆ ਜਾਣਾ।
ਜਿੰਦੀ ਫਿਟਿੰਗ ਜ਼ਿਆਦਾ ਹੋਵੇ ਉਹਦਾ ਮੋਢਾ ਸੱਤ ਇੰਚ ਤੇ ਨਿਸ਼ਾਨ ਲੱਗਦਾ ਹੁੰਦਾ, ਜਿਹਦੀ ਮਤਲਬ ਕਿ ਜਿੰਦੇ ਫਿਟਿੰਗ ਘੱਟ ਹੋਵੇ ਉਹਦੀ ਮੋਢੇ ਦੀ ਜਿਹੜੀ ਸੀ ਆਹ ਵਾਲੀ ਲੰਬੀ ਲਾਈਨ ਹੁੰਦੀ ਆ, ਉਹ ਆਪਾਂ ਪਾਈ ਦੀ ਆ ਅੱਠ ਇੰਚ ਤੇ।
ਤੀਰੇ ਦੀ ਕਾਟ, ਤੀਰੇ ਦੀ ਕਾਟ ਪਾਵਾਂਗੇ ਆਹ ਇਹਦੀ ਕਾਟ ਆਪਾਂ ਡੇਢ ਤੇ ਪਾਵਾਂਗੇ, ਆਪਣੀ ਇੱਕ ਤੇ ਪੈਂਦੀ।
ਤੇ ਹੁਣ ਆਪਾਂ ਪਾਵਾਂਗੇ ਫਰੰਟ ਵਾਲੇ ਦੀ। ਫਰੰਟ ਵਾਲੀ ਤੁਸੀਂ ਪਾਉਣੀ ਆ ਜਿਹੜੀ ਕਾਟ, ਉਹ ਆਪਾਂ ਡੇਢ ਇੰਚ ਤੇ ਪਾਵਾਂਗੇ।
ਡੇਢ, ਹਾਂ ਹਾਂ ਆ ਡੇਢ ਇੰਚ ਦੀ ਕਾਟ
ਇੱਥੋਂ ਇੱਕ ਇੰਚ ਤੇ ਨਿਸ਼ਾਨ ਲਾ ਕੇ ਡੇਢ ਇੰਚ ਤੇ ਇੱਥੋਂ ਲਾ ਲੈਣਾ ਹੈਗਾ। ਇਹ ਫਰੰਟ ਵਾਲੀ ਕਾਟ ਆ ਜਿਹੜੀ ਉਹ ਪਾਉਂਦੇ ਪਏ ਆ ਆਪਾਂ। ਇਸ ਤਰੀਕੇ ਨਾਲ ਤੁਸੀਂ ਫਰੰਟ ਵਾਲੀ ਕਾਟ ਪਾ ਲੈਣੀ ਹੈ ਮੋਢੇ ਦੀ। ਤੇ ਇਹ ਇਕੱਲੇ ਇੱਕ ਪੱਲਾ ਚੁੱਕ ਕੇ ਹੀ ਪਾਉਣੀ ਆ ਤੁਸੀਂ, ਬੈਕ ਫਰੰਟ ਦੋਨੋਂ ਅਲੱਗ-ਅਲੱਗ ਕਰਕੇ ਰੱਖਣੇ ਆ। ਤੇ ਦੋਨੋਂ ਇਹ ਇਹਨਾਂ ਨੂੰ ਇਸ ਤਰੀਕੇ ਨਾਲ ਚੁੱਕ ਕੇ ਜਿਹੜੀ ਹੈਗੀ ਤੁਸੀਂ ਕਾਟ ਪਾ ਲਓ ਫਰੰਟ ਵਾਲੀ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਹੋਇਆ ਵੀ ਆਪਾਂ ਹਮੇਸ਼ਾ ਜਦੋਂ ਵੀ ਪਾਉਣੇ ਆ ਤੇ ਜਿਹੜੇ ਤੀਰੇ ਦੀ ਕਾਟ ਪੈਂਦੀ ਹੈਗੀ ਉਹ ਇੱਕ ਇੰਚੀ ਆਪਾਂ ਪਾਉਣੇ ਆ, ਪੌਣੇ ਇੰਚੀ, ਤੇ ਉਹ ਆਪਾਂ ਹਮੇਸ਼ਾ ਫਰੰਟ ਤੇ ਹੀ ਪਾਉਣੇ ਆ।
ਪੌਣੇ ਇੰਚ ਹੀ ਪੈ ਜਾਣੀ।
ਤੇ ਤੁਸੀਂ ਵੀ ਜਿਹੜੀ ਇਹ ਕਾਟ ਹੈਗੀ ਫਰੰਟ ਤੇ ਹੀ ਪਾਉਣੀ ਹੈ।
ਜਦੋਂ ਸੂਟ ਹੈ ਨਾ ਆਪਾਂ ਜਿਹਦਾ ਨਾਪ ਲਿਆ, ਉਹਦੇ ਤੇ ਕਾਟ ਨਹੀਂ ਪਾਈ ਦੀ।
ਲਓ ਜੀ,
ਅੱਛਾ। ਤਾਂ ਬੈਕ ਨੂੰ ਜਾਂਦੀ ਹੈ ਫਿਰ।
ਇਹਦੇ ਨਾਲ ਕੀ ਹੁੰਦਾ ਕਿ ਤੁਹਾਡਾ ਜਿਹੜਾ ਮੋਢਾ ਹੈਗਾ, ਉਹ ਸੌਰੀ ਗਲਾ ਹੈ, ਉਹ ਪਿੱਛੇ ਨੂੰ ਨਹੀਂ ਜਾਂਦਾ। ਕਾਫੀ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਆ ਵੀ ਸਾਡੇ ਜਿਹੜੇ ਫਰੰਟ ਵਾਲੇ ਨੈਕ ਹੁੰਦੇ ਆ ਉਹ ਪਿੱਛੇ ਨੂੰ ਜਾਂਦੇ ਆ ਜਾਂ ਖਿੱਚ ਪੈਂਦੀ ਆ। ਤੁਸੀਂ ਇਹ ਵਾਲੀ ਕਾਟ ਪਾ ਲਿਆ ਕਰੋ, ਬਿਲਕੁਲ ਪ੍ਰੋਪਰ ਆਉਂਦਾ। ਹੁਣ ਆਪਾਂ ਲਾਵਾਂਗੇ ਇਹਦੇ ਪਲੇਟਾਂ ਦਾ ਨਿਸ਼ਾਨ ਸਾਢੇ ਬਾਰਾਂ ਇੰਚ ਤੇ।
ਬਾਰਾਂ ਤੇ
ਬਾਰਾਂ ਤਿਆਰ ਹੈ, ਸਾਢੇ ਬਾਰਾਂ ਤੇ ਲਾਵਾਂਗੇ, ਸਾਢੇ ਬਾਰਾਂ ਇੰਚ ਤੇ। ਤੇ ਜਿਹੜੀਆਂ ਇਹਨਾਂ ਦੀਆਂ ਉੱਪਰ ਵਾਲੀਆਂ ਪਲੇਟਾਂ ਉਹ ਨਹੀਂ ਪਾਈਆਂ ਹੋਈਆਂ।
ਆਪਾਂ ਚਾਰ ਤੇ ਲਾਵਾਂਗੇ ਆਹ।
ਜੇਕਰ ਇਹਨਾਂ ਦੀ ਉਨੱਤੀ ਤੀਹ ਇੰਚ ਫਿਟਿੰਗ ਹੈ ਤਾਂ ਤੁਸੀਂ ਚਾਰ ਇੰਚ ਤੇ ਗੈਪ ਰੱਖਣਾ, ਵਿਚਲਾ ਮਾਰਜਨ ਹੈ ਜਿਹੜਾ ਚਾਰ ਇੰਚ ਰੱਖਣਾ ਹੈ।
ਆਪਾਂ ਇਹਦਾ ਆਹ ਸਾਢੇ ਛੇ ਤੇ ਪਾਉਂਗੇ,
ਤੇ ਸਾਢੇ ਛੇ ਇੰਚ ਦੀ ਪਲੇਟ ਪਾਉਣੀ ਹੈ ਇਹਨਾਂ ਦੇ,
ਲੰਮੀ ਨਹੀਂ ਪਾਉਣੀ ਇਹਦੀ।
ਸਾਢੇ ਛੇ ਇੰਚ ਦੀ ਪਲੇਟ ਪਾਉਣੀ ਹੈ, ਲੰਬੀ ਨਹੀਂ ਜ਼ਿਆਦਾ ਪਾਉਣੀ ਗੀ। ਤੇ ਇੱਧਰੋਂ ਪਲੇਟ ਨਹੀਂ ਪੈਣੀ, ਇੱਧਰੋਂ ਪਲੇਟ ਨਹੀਂ ਪੈਣੀ ਗੀ, ਇੱਧਰਲੀ ਸਾਈਡ ਤੋਂ ਪਲੇਟ ਪੈਣੀ ਹੈ। ਤੇ ਦਸ ਇੰਚ ਦੀ ਪਲੇਟ ਪੈਣੀ ਹੈ ਇਹ ਇਹਨਾਂ ਦੀ।
ਇੱਥੋਂ ਆਪਾਂ ਇਹਦੇ ਢਾਈ ਦਾ ਗੈਪ ਛੱਡਾਂਗੇ।
ਢਾਈ ਦਾ ਗੈਪ ਛੱਡ ਕੇ ਤੇ ਫਿਰ ਤੁਸੀਂ ਦੇਖਣਾ ਕਿੰਨੇ ਇੰਚ ਬਣਦਾ।
ਇੱਥੋਂ ਜਿਹੜੀ ਇਹਨਾਂ ਦੀ ਹੈਗੀ ਹੈ ਨੌ ਦਸ ਇੰਚ ਦੀ ਜਿਹੜੀ ਪਲੇਟ ਆ ਉਹ ਪੈਂਦੀ ਆ। ਤੁਸੀਂ ਜਿਹੜਾ ਇਹਦਾ ਗੈਪ ਛੱਡਣਾ ਉਹ ਢਾਈ ਇੰਚ ਦਾ ਛੱਡਣਾ। ਤੇ ਲਓ ਜੀ, ਇਹ ਆਪਣੀ ਕਮੀਜ਼ ਦੀ ਕਟਿੰਗ ਹੈਗੀ।
ਕਿੰਨਾ ਕਹਿੰਦਾ ਲਾਸਟ?
ਤੇ ਜੇ ਹਾਂਜੀ, ਹੁਣ ਆਪਾਂ ਕਰਾਂਗੇ ਇਹਦੇ ਨੈਕ ਦੀ ਕਟਿੰਗ, ਬੈਕ ਨੈਕ ਦੀ ਕਰਾਂਗੇ। ਤੇ ਇਹ ਆਪਾਂ ਲਾਇਆ ਢਾਈ ਤੇ, ਇਧਰੋਂ ਆਪਾਂ ਲਾਵਾਂਗੇ ਸਾਢੇ ਪੰਜ ਤੇ।
ਢਾਈ, ਸਾਢੇ ਪੰਜ।
ਪੰਜ ਇੰਚ ਤਿਆਰ ਆ, ਅੱਧਾ ਇੰਚ ਤੁਸੀਂ ਵੱਧ ਲਾਉਣਾ ਹੈਗਾ, ਸਾਢੇ ਪੰਜ ਇੰਚ ਤੇ ਲਾਵਾਂਗੇ। ਤੇ ਨੀਚੋਂ ਵੀ ਆਪਾਂ ਜਿਹੜਾ ਢਾਈ ਤੇ ਹੀ ਲਾਇਆ, ਤੇ ਇਹਦੇ ਵਿੱਚ ਇੱਕ ਇੰਚ ਦੀ ਕਾਟ ਪਾਵਾਂਗੇ ਆਪਾਂ, ਇੱਕ ਇੰਚ ਦੀ ਕਾਟ ਪਾਵਾਂਗੇ। ਤੇ ਇਹ ਨੈਕ ਦਾ। ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੱਦਾਂ ਲੱਗੀ ਹੈ ਤੁਹਾਨੂੰ, ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਤੇ ਐਦਾਂ ਦੀਆਂ ਵੀਡੀਓਜ਼ ਅਸੀਂ ਤੁਹਾਡੇ ਲਈ ਹੋਰ ਲੈ ਕੇ ਆਵਾਂਗੇ। ਤੇ ਓਕੇ ਜੀ, ਬਾਏ ਬਾਏ, thank you, ਧੰਨਵਾਦ।